ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਦਿਨ ਆ। ਆਪਣੀ ਅਕੈਡਮੀ ਦੇ ਵਿੱਚੋਂ ਦੋਨੋਂ ਬੱਚੇ ਪੰਜਾਬ ਪੁਲਿਸ ਦਾ ਫਿਜ਼ੀਕਲ ਟਰਾਇਲ ਆ ਜਿਹੜੇ ਪਾਸ ਕਰਕੇ ਆਏ ਨੇ। ਇੱਕ ਦਾ ਨਾਮ ਜੋਤੀ ਤੇ ਇੱਕ ਦਾ ਨਾਮ ਗਗਨ। ਤੇ ਦੋਨਾਂ ਬੱਚਿਆਂ ਨੂੰ ਸਭ ਤੋਂ ਪਹਿਲਾਂ ਤਾਂ ਵਧਾਈ ਦਿਓ, ਕਿਉਂਕਿ ਜੋ ਅ, ਗਗਨ ਜੀ ਤੇ ਗਗਨ ਜੀ, ਤੁਸੀਂ ਦੱਸੋਗੇ ਅਕੈਡਮੀ ਬਾਰੇ, ਤੁਸੀਂ ਕਿੰਨਾ ਟਾਈਮ ਇੱਥੇ ਅਕੈਡਮੀ 'ਚ ਲਗਾਇਆ ਤੇ ਕਿੰਨਾ ਟਾਈਮ ਬਾਅਦ ਥੋੜਾ ਸੀਗਾ ਟਰਾਇਲ?
Thank you sir. ਪਹਿਲਾਂ ਤਾਂ ਸਰ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਹਾਂ, ਤੁਹਾਡੇ ਕਰਕੇ ਮੇਰਾ ਟਰਾਇਲ ਹੈ ਜਿਹੜਾ ਕਲੀਅਰ ਹੋ ਗਿਆ।
Thank ਜੀ।
ਮੈਂ ਇੱਥੇ ਤਿੰਨ ਮਹੀਨੇ ਪਹਿਲਾਂ ਆਈ ਸੀ ਅਤੇ ਤਿੰਨ ਮਹੀਨੇ ਅਸੀਂ ਵਧੀਆ ਪ੍ਰੈਕਟਿਸ ਕੀਤੀ ਅਤੇ ਕੱਲ੍ਹ ਪੰਦਰਾਂ ਤਰੀਕ ਨੂੰ ਮੇਰਾ ਪੰਜਾਬ ਪੁਲਿਸ ਦਾ ਫਿਜ਼ੀਕਲ ਟਰਾਇਲ ਸੀ, ਜੋ ਮੈਂ ਆਪਣੀ ਮਿਹਨਤ ਸਦਕਾ ਕਲੀਅਰ ਕਰ ਲਿਆ।
ਠੀਕ ਹੈ ਜੀ। ਠੀਕ ਹੈ, ਤੇ ਤੁਸੀਂ ਇਹ ਕਿੰਨੇ ਟਾਈਮ ਤੋਂ ਤਿਆਰੀ ਕਰ ਰਹੇ ਹੋ ਇਸ ਚੀਜ਼ ਨੂੰ ਲੈ ਕੇ, ਜਾਂ ਫਿਰ ਪਿਛਲੇ ਸਾਲ ਤੁਸੀਂ ਕੀਤਾ ਸੀਗਾ?
ਹਾਂਜੀ, ਮੈਂ ਪਿਛਲੇ ਸਾਲ ਲੌਂਗ ਜੰਪ 'ਚ ਰਹਿ ਗਈ ਸੀ ਅਤੇ ਇਸ ਸਾਲ ਵੀ ਮਤਲਬ ਮੈਨੂੰ ਥੋੜ੍ਹਾ ਜਿਹਾ ਡਰ ਸੀ ਕਿ ਮਤਲਬ ਲੌਂਗ ਜੰਪ ਰਹਿ ਨਾ ਜਾਵੇ, ਪਰ ਮਤਲਬ ਪ੍ਰੈਕਟਿਸ ਇੰਨੀ ਵਧੀਆ ਸੀ ਕਿ ਹੋ ਗਿਆ ਉੱਥੇ, ਮਤਲਬ ਬਿਲਕੁਲ ਵੀ ਡਰ ਨਹੀਂ ਲੱਗਿਆ ਜੀ।
ਓਕੇ ਜੀ। ਚਲੋ, ਬਹੁਤ ਵਧੀਆ। ਹਾਂਜੀ ਜੋਤੀ ਜੀ।
ਪਹਿਲਾਂ ਤਾਂ ਬਹੁਤ ਸਾਰਾ ਧੰਨਵਾਦ ਸਰ ਤੁਹਾਡਾ, ਤੁਹਾਡੇ ਕਰਕੇ ਮੈਂ ਆਪਣਾ ਟਰਾਇਲ ਕਲੀਅਰ ਕੀਤਾ।
ਜੀ। Thank you.
ਮੇਰਾ ਟਰਾਇਲ ਪੰਦਰਾਂ ਤਰੀਕ ਦਾ ਸੀ ਅਤੇ ਮੈਂ ਬਹੁਤ ਜ਼ਿਆਦਾ ਖੁਸ਼ ਆਂਗੀ, ਮੇਰਾ ਟਰਾਇਲ ਕਲੀਅਰ ਆ ਗਿਆ।
ਓਕੇ.
ਮੈਂ ਫਸਟ ਅਟੈਂਪਟ 'ਚ ਹੀ ਕਲੀਅਰ ਕਰ ਲਿਆ।
ਠੀਕ ਹੈ।
ਇੱਕ ਮਹੀਨਾ ਪਹਿਲਾਂ ਆਈ ਸੀਗੀ ਮੈਂ ਸਰ ਕੋਲ ਅਤੇ ਸਰ ਨੇ ਬਹੁਤ ਵਧੀਆ ਤਿਆਰੀ ਕਰਾਈ ਆ ਅਤੇ ਅੱਜ ਮੈਂ ਫਾਈਨਲ।
ਓਕੇ। ਠੀਕ, ਇਹ ਤੁਹਾਡਾ ਫਸਟ ਫਸਟ ਟਾਈਮ ਆ ਤੁਹਾਡਾ ਜਾਂ ਪਿਛਲੇ ਸਾਲ ਵੀ ਤੁਸੀਂ?
ਨਹੀਂ, ਫਸਟ ਟਾਈਮ ਸੀ ਸਰ ਮੇਰਾ।
ਠੀਕ ਹੈ ਜੀ, ਪਹਿਲੀ ਵਾਰ 'ਚ ਤੁਸੀਂ ਪੰਜਾਬ ਪੁਲਿਸ ਭਰਤੀ ਹੋਏ ਹੋ?
ਹਾਂਜੀ ਸਰ। ਹਾਂਜੀ ਸਰ, ਮੈਂ ਫਸਟ ਵਾਰ ਵਿੱਚ।
ਓ ਵੈਰੀ ਗੁੱਡ। ਇਸ ਤਰ੍ਹਾਂ ਦਾ ਸੁਭਾਗ ਪ੍ਰਾਪਤ ਬਹੁਤ ਘੱਟ ਬੱਚਿਆਂ ਨੂੰ ਹੁੰਦਾ ਜਿਹੜੇ ਪਹਿਲੇ ਅਟੈਂਪਟ ਦੇ ਵਿੱਚ ਆਪਣਾ ਜਿਹੜਾ ਮੰਜ਼ਿਲ ਨੂੰ ਪਾ ਲੈਂਦੇ ਨੇ। ਤੇ ਇਹਨਾਂ ਕੁੜੀਆਂ ਨੂੰ ਵਧਾਈ ਜ਼ਰੂਰ ਦਿਓ ਜੀ ਕਮੈਂਟ ਦੇ ਨੀਚੇ।